ਇਹ ਆਮ ਤੌਰ ਤੇ ਜਿਹੜੇ ਦਿਨ ਚੱਲਦੇ, ਇਲੈਕਸ਼ਨ ਦੇ ਦਿਨ ਵੀ ਹੈਗੇ, ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਸਾਡੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੀਆਂ ਆਮ ਤੌਰ ਤੇ ਪੈਟਰੋਲਿੰਗ ਅਸੀਂ ਕਰਦੇ ਹੀ ਰਹਿੰਦੇ ਹਾਂ। ਅਸੀਂ ਪੈਟਰੋਲਿੰਗ ਵਗੈਰਾ ਸਾਡੀਆਂ ਚੱਲਦੀਆਂ ਹੀ ਰਹਿੰਦੀਆਂ ਹੈਗੀਆਂ। ਉਸੇ ਦੇ ਸਿਲਸਿਲੇ ਦੇ ਵਿੱਚ ਸਾਡੀ ਇੱਕ ਆਨੰਦਗੜ੍ਹ ਥਾਣੇ ਦੀ ਪਾਰਟੀ ਜਸਵਿੰਦਰ ਸਿੰਘ ਏਐਸਆਈ ਦੀ ਰਹਿਨੁਮਾਈ ਦੇ ਵਿੱਚ ਇੱਕ ਸਾਡੀ ਪਾਰਟੀ ਗਈ ਸੀਗੀ, ਜਿੱਥੇ ਕਿ ਉਹਨਾਂ ਨੇ ਦੇਖਿਆ ਵੀ ਚੱਕਦਾਨੇ ਤੋਂ ਜਦੋਂ ਬੰਬੀਹੇ ਵੱਲ ਜਾ ਰਹੇ ਸੀਗੇ ਤਾਂ ਇੱਕ ਨੌਜਵਾਨ ਜਿਹੜਾ ਸੀਗਾ ਪੁਲਿਸ ਪਾਰਟੀ ਨੂੰ ਦੇਖ ਕੇ ਟਲਣ ਦੀ ਕੋਸ਼ਿਸ਼ ਕੀਤੀ ਉਹਨੇ ਸ਼ੱਕ ਦੀ ਬਿਨਾਹ ਤੇ। ਜਦੋਂ ਇਹਨਾਂ ਨੇ ਉਹਨੂੰ ਕਾਬੂ ਕਰਕੇ ਨਾਂ ਪਤਾ ਪੁੱਛਿਆ ਤਾਂ ਉਹਦਾ ਨਾਂ ਲਵਪ੍ਰੀਤ ਸਿੰਘ ਉਰਫ ਲੱਭੀ, ਪੁੱਤਰ ਸ਼ਿਵਰਾਜ ਸਿੰਘ ਵਾਸੀ ਬੰਬੀਹਾ, ਉਮਰ ਕਰੀਬ 28 ਸਾਲ ਹੈ ਉਹਦੀ। ਉਹਨੂੰ ਕਾਬੂ ਕੀਤਾ। ਜਦੋਂ ਤਲਾਸ਼ੀ ਲਈ ਸ਼ੱਕ ਤੇ ਤਾਂ ਉਹਦੇ ਖੱਬੇ ਡੱਬ ਦੇ ਵਿੱਚੋਂ ਇੱਕ ਰਿਵਾਲਵਰ ਜਿਹੜਾ ਸੀਗਾ ਨਜਾਇਜ਼ ਬਰਾਮਦ ਹੋਇਆ, ਵਿੱਚ ਪੰਜ ਕਾਰਤੂਸ ਸੀਗੇ ਉਹਦੇ, ਉਹ ਬਰਾਮਦ ਹੋਇਆ। ਉਹਨੂੰ ਹਸਬ ਜਾਬਤਾ ਗ੍ਰਿਫਤਾਰ ਕਰਕੇ ਉਹਦੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਲਿਆ। ਦੌਰਾਨੇ ਰਿਮਾਂਡ ਜਦੋਂ ਪੁੱਛਗਿੱਛ ਕੀਤੀ ਤਾਂ ਉਹਦੇ ਕੋਲੋਂ ਦੋ ਹੋਰ ਦੇਸੀ ਪਿਸਤੌਲ ਤੇ ਕਰੀਬ 45 ਕਾਰਤੂਸ ਉਹ ਤੋਂ ਅਸੀਂ ਬਰਾਮਦ ਕੀਤੇ ਹੈਗੇ। ਇਹ ਇੱਕ ਬਦਮਾਸ਼ ਪ੍ਰਵਿਰਤੀ ਦਾ ਬੰਦਾ ਹੈਗਾ। ਇਹਦੇ ਤੇ ਪੰਜ ਛੇ ਮੁਕੱਦਮੇ ਪਹਿਲਾਂ ਵੀ ਦਰਜ ਨੇ, 307 ਦਾ ਵੀ ਹੈ, 379 ਬੀ ਦਾ ਵੀ ਹੈ, 326 ਦਾ, ਵੱਖ-ਵੱਖ ਮੁਕੱਦਮੇ ਇਹਦੇ ਤੇ ਦਰਜ ਹੈਗੇ। ਇਹਨੂੰ ਕਾਬੂ ਕੀਤਾ ਹੈਗਾ ਤੇ ਬਾਕੀ ਇਹਦਾ ਹਜੇ ਹੋਰ ਪੁੱਛਗਿੱਛ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਵੀ ਇਹਨੇ ਕੀ ਕੋਈ ਇਲੈਕਸ਼ਨ 'ਚ ਕੋਈ ਵਾਰਦਾਤ ਕਰਨੀ ਸੀ ਜਾਂ ਕਿਸ ਤਰ੍ਹਾਂ ਦੀ ਕੋਈ ਇਹਨੇ ਕੋਈ ਕਾਰਵਾਈ ਕਰਨੀ ਸੀਗੀ ਜਾਂ ਕਿਵੇਂ ਵੀ ਕਰਨੀ ਸੀਗੀ, ਉਹ ਇਨਵੈਸਟੀਗੇਸ਼ਨ ਹਜੇ ਚੱਲਦੀ ਪਈ ਹੈ।
ਸਰ, ਇਹਨੇ ਕੋਈ ਸਪਲਾਈ ਤਾਂ ਨਹੀਂ ਕਰ ਰਿਹਾ ਵੀ ਜਿਵੇਂ ਇੰਨੀ ਪਿਸਟਲ ਦੇ ਕਾਰਤੂਸ ਹੈ?
ਸਪਲਾਈ ਵਾਲੀ ਗੱਲ ਤਾਂ ਨਹੀਂ ਹਜੇ ਤੱਕ ਕੋਈ ਸਾਹਮਣੇ ਆਈ। ਵੈਸੇ ਹੀ ਇਹ ਬਦਮਾਸ਼ ਪ੍ਰਵਿਰਤੀ ਦਾ ਬੰਦਾ ਹੈਗਾ।
ਕਿਸੇ ਨਾਲ ਸੰਬੰਧ, ਜਿਵੇਂ ਕਿ ਗੈਂਗਸਟਰ ਦੇ ਨਾਲ ਤਾਲੁਕਾਤ?
ਉਹ ਵੀ ਅੰਡਰ ਇਨਵੈਸਟੀਗੇਸ਼ਨ ਹੈ ਜੀ, ਹਜੇ ਤੱਕ ਫਿਲਹਾਲ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਸਰ, ਲੈ ਕੇ ਕਿੱਥੋਂ ਆਇਆ ਜੀ?
ਇਹ ਵੀ ਪਤਾ ਕਰਨਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਇਹ ਵੀ।
ਕਿੰਨੀ ਕੁ ਉਮਰ ਦਾ ਜੀ? ਕਿੰਨੇ ਦਿਨ ਹੋ ਗਏ ਫੜਿਆ ਨੂੰ?
ਇਹਦੀ ਉਮਰ 28 ਸਾਲ ਹੈ ਜੀ। ਇਹਨੂੰ ਅਸੀਂ ਪਰਸੋਂ ਪਰਸੋਂ ਗ੍ਰਿਫਤਾਰ ਕੀਤਾ ਸੀਗਾ।
ਤੇ ਕਿਹੜੇ ਪਿੰਡ ਦਾ, ਕਿਹੜੀ ਪਿੰਡ ਦਾ?
ਬੰਬੀਹਾ ਜੀ, ਬੰਬੀਹਾ।
ਕੋਈ ਪਹਿਲਾਂ ਇਹਨੇ ਵਾਰਦਾਤ ਤਾਂ ਨਹੀਂ ਕੀਤੀ ਇਹ?
ਇਹਨੇ ਇੱਕ ਪਹਿਲਾਂ ਸਾਡੇ ਕੋਲ ਇੱਕ 307 ਦਾ ਮੁਕੱਦਮਾ ਦਰਜ ਸੀਗਾ, ਜਿਹਦੇ ਵਿੱਚ ਇਹਨੇ ਬਾਂਹ ਵੱਢਤੀ ਸੀਗੀ ਬੰਦੇ ਦੀ। ਉਹਦੇ ਵਿੱਚ ਸਾਨੂੰ ਇਹ 307 ਦੇ ਵਿੱਚ ਵੀ ਲੋੜੀਂਦਾ ਸੀਗਾ ਜੀ।
ਆਹ ਪਿੰਡ ਦਾ ਮਾਮਲਾ ਕਮਾਲੂ ਪਿੰਡ ਦਾ?
ਨਹੀਂ, ਬੰਬੀਹੇ ਪਿੰਡ ਦਾ ਜੀ।
ਕੰਮ ਕੀ ਕਰਦਾ ਵੈਸੇ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਤਕਰੀਬਨ 28 ਸਾਲ ਹੈ ਜੀ। ਕੰਮ ਤਾਂ ਆਹੀ ਕੁਛ ਕਰਦਾ, ਬਸ ਇਹ ਲੜਾਈ ਝਗੜੇ ਕਰਦਾ।
ਤੇ ਜਿਹੜਾ ਅਸਲਾ ਫੜਿਆ ਗਿਆ, ਉਹਦੇ ਨਾਲ ਕੋਈ ਵਾਰਦਾਤ ਤਾਂ ਨਹੀਂ ਕੀਤੀ ਕੋਈ ਸਾਹਮਣੇ ਆਈ ਜਿਹੜਾ ਅਸਲਾ ਫੜਿਆ?
ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਨਾਲ ਵੀ ਹੋਰ ਜੁੜੇ ਹੋਏ ਨੇ ਨਾਲ? 3 ਦਿਨ ਹੋ ਗਏ ਫੜੇ ਨੂੰ।
ਚੱਲਦੀ ਪਈ ਹੈ ਜੀ। ਫਿਰ ਕੱਲ੍ਹ ਰਿਮਾਂਡ ਲਿਆ ਜੀ, ਰਿਕਵਰੀਆਂ ਕੀਤੀਆਂ ਇਹਦੇ ਤੋਂ ਹੀ। ਉਸੇ ਦੇ ਰਿਮਾਂਡ ਦੇ ਵਿੱਚ ਹੀ ਰਿਕਵਰੀ ਹੋਈ ਹੈਗੀ। ਹਜੇ ਕਰਾਂਗੇ ਜੀ, ਇਨਵੈਸਟੀਗੇਸ਼ਨ ਚੱਲਦੀ ਪਈ ਹੈ।
ਇਹਦੇ ਨਾਲ ਕੋਈ ਹੋਰ ਵੀ ਸਾਥੀ ਹੈ ਇਕੱਲਾ ਹੀ?
ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ। 307 ਦੇ ਵਿੱਚ ਤਾਂ ਇਹਦੇ ਕੋ ਅਕਿਊਜ਼ਡ ਹੈਗੇ ਨਾਲ, ਇਹਦੇ ਨਾਲ ਕੋ ਅਕਿਊਜ਼ਡ ਆ, ਉਹਦੇ ਵਿੱਚੋਂ ਅਸੀਂ ਤਿੰਨ ਬੰਦੇ ਗ੍ਰਿਫਤਾਰ ਪਹਿਲਾਂ ਕੀਤੇ ਜਾ ਚੁੱਕੇ ਹੈਗੇ ਉਸ ਮੁਕੱਦਮੇ ਦੇ ਵਿੱਚ। ਉਹਦੇ ਵਿੱਚ ਵੀ ਤਿੰਨ ਚਾਰ ਮੁਕੱਦਮੇ ਦੀ, ਤਿੰਨ ਚਾਰ ਬੰਦੇ ਦੀ ਗ੍ਰਿਫਤਾਰੀ ਹੋਰ ਬਾਕੀ ਹੈ ਹਜੇ।
ਚੱਕ ਕੇ ਕਰਾ।